ਜਦੋਂ ਅਸੀਂ ਥੋੜਾ ਅੱਗੇ ਚੱਲਦੇ ਹਾਂ, ਇਹ ਭਾਵਨਾਵਾਂ ਜਾਂ ਹਾਲਾਤਾਂ ਉੱਤੇ ਨਹੀਂ। ਹਾਲੇਲੂਇਆ। ਇਹ ਜਿਹੜੀਆਂ ਚੀਜ਼ਾਂ ਨਾ, ਇਹ ਭਾਵਨਾ ਨਹੀਂ ਹੈਗੀ ਜੇ ਹਾਲਾਤਾਂ ਉੱਤੇ ਨਹੀਂ ਹੈਗੀ, ਪਰ ਪਰਮੇਸ਼ਰ ਨਾਲ ਸਾਡੇ ਸੰਬੰਧ ਦੀ ਪੱਕੀ ਨੀਂਹ ਆ, ਨੀਂਹ ਉੱਤੇ ਨਿਰਭਰ ਹੈ ਚੀਜ਼ਾਂ ਇਹ। ਜੇ ਅਸੀਂ ਅੰਦਰੋਂ ਵਿਸ਼ਵਾਸ ਕਰਦੇ ਆ, ਭਾਵਨਾ ਦਾ ਮਤਲਬ ਸਮਝਦੇ ਨਾ, ਭਾਵਨਾ ਵਿੱਚ ਆ ਕੇ ਅਸੀਂ ਬੈਠ ਕੇ ਚਲੋ ਜੀ ਰੱਬ ਧੰਨਵਾਦ ਧੰਨਵਾਦ ਕਰਨ ਲੱਗੇ ਆਉਂਦੇ ਆ ਨਾ, ਧੰਨਵਾਦ ਧੰਨਵਾਦ, ਪਰਮੇਸ਼ਰ ਦੀ ਮਹਿਮਾ ਬੜੀ ਉੱਚੀ, ਧੰਨਵਾਦ, ਦੂਏ ਥਾਂ ਜਾ ਕੇ ਹੋਰ ਹੋਰ ਬਣ ਜਾਂਦੇ ਆ। ਭਾਵਨਾ ਜਾਂ ਹਾਲਾਤਾਂ ਵਾਲੇ ਨਹੀਂ। ਤੁਸੀਂ ਪੱਕੀ ਨੀਂਹ ਰੱਖੀ ਹੈ ਮਸੀਹ ਦੇ ਉੱਤੇ ਕਿ ਜੋ ਮਰਜ਼ੀ ਹੋ ਜਾਏ, ਮੈਂ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਵਡਿਆਈ ਕਰਨੀ ਆ। ਹਾਲੇਲੂਇਆ। ਕਿਉਂਕਿ ਭਜਨ ਗਾਉਣ ਵਾਲਾ ਕਹਿੰਦਾ ਆ ਕਿ ਜੇ ਤੂੰ ਮਨ ਲਾਵੇਂਗਾ ਹਾਲਾਤਾਂ ਉੱਤੇ, ਕੀ ਹੋ ਜਾਵੇਗਾ? ਕਮਜ਼ੋਰ ਹੋ ਜਾਵੇਂਗਾ, ਤੇ ਜੇ ਮਨ ਲਾਵੇਂਗਾ ਯਹੋਵਾ ਉੱਤੇ, ਨਵਾਂ ਬਲ, ਨਵੀਂ ਤਾਕਤ। ਹਾਲੇਲੂਇਆ। ਕਿਉਂਕਿ ਉਹ ਯਾ ਸਾਮਰਥੀ ਜਾਣਿਆ ਪਰਮੇਸ਼ਰ, ਸਾਮਰਥੀ ਪਰਮੇਸ਼ਰ ਆ ਕਿ ਜਦੋਂ ਅਸੀਂ ਉਹਦੇ ਨਾਲ ਸਮਾਂ ਬਤੀਤ ਕਰਦੇ ਆ, ਉਹ ਆਪਣੀ ਕਿਰਪਾ ਦੇ ਨਾਲ, ਆਪਣੀ ਸ਼ਾਂਤੀ ਨਾਲ, ਆਪਣੀ ਸਾਮਰਥ ਨਾਲ ਤੁਹਾਨੂੰ ਕੀ ਕਰੇਗਾ? ਉਹ ਭਰੂਗਾ, ਭਰੂਗਾ ਅੰਦਰੋਂ। ਹਾਲੇਲੂਇਆ। ਕਿਉਂਕਿ ਇਹ ਭਾਵਨਾਵਾਂ ਜਾਂ ਹਾਲਾਤਾਂ ਉੱਤੇ ਨਹੀਂ, ਪਰ ਪਰਮੇਸ਼ਰ ਨਾਲ ਸਾਡੇ ਸੰਬੰਧ ਦੀ ਪੱਕੀ ਨੀਂਹ ਉੱਤੇ ਨਿਰਭਰ ਹੈ। ਇਸ ਵਿੱਚ ਉਹ ਇੱਕ ਦ੍ਰਿੜ ਭਰੋਸਾ ਸ਼ਾਮਿਲ ਹੈ ਕਿ ਯਿਸੂ ਨੇੜੇ ਹੈ ਅਤੇ ਪਰਮੇਸ਼ਰ ਦਾ ਪਿਆਰ ਸਾਡੇ ਭਲੇ ਲਈ ਸਾਡੇ ਜੀਵਨ ਵਿੱਚ ਕਿਰਿਆਸ਼ੀਲ ਹੋਵੇਗਾ। ਹਾਲੇਲੂਇਆ। ਪਹਿਲੀ ਗੱਲ, ਹਾਲਾਤਾਂ ਜਾਂ ਭਾਵਨਾਵਾਂ ਨਹੀਂ, ਪਰਮੇਸ਼ਰ ਦੇ ਸੰਬੰਧ, ਤੁਹਾਡਾ ਪਰਮੇਸ਼ਰ ਨਾਲ ਸੰਬੰਧ ਕੀ ਆ? ਹਾਲੇਲੂਇਆ। ਇਸ ਗੱਲ ਉੱਤੇ ਨਿਰਭਰ ਆ ਕਿ ਤੁਹਾਡਾ ਸੰਬੰਧ ਪਰਮੇਸ਼ਰ ਦੇ ਨਾਲ ਇੱਕ ਪੁੱਤਰ ਵਾਲਾ, ਇੱਕ ਬਾਪ ਵਾਲਾ ਹੈਗਾ ਆ। ਹਾਲੇਲੂਇਆ। ਕਿ ਜਦੋਂ ਅਸੀਂ ਪ੍ਰਾਰਥਨਾ ਕਰਨ ਬੈਠਦੇ ਆ ਤਾਂ ਅਸੀਂ ਪਰਮੇਸ਼ਰ ਦੇ ਨਾਲ ਆਪਣੀਆਂ ਗੱਲਾਂ ਸਾਂਝੀਆਂ ਕਰਦੇ ਹਾਂ, ਅਸੀਂ ਪਰਮੇਸ਼ਰ ਨੂੰ ਕਹਿੰਦੇ ਹਾਂ, ਅਸੀਂ ਬੋਲਦੇ ਹਾਂ, ਪਰਮੇਸ਼ਰ ਨੂੰ ਦੱਸਦੇ ਹਾਂ ਅਸੀਂ। ਜਿੱਦਾਂ ਇੱਕ ਬੱਚਾ ਆਪਣੇ ਬਾਪ ਨਾਲ ਗੱਲ ਕਰਦਾ, ਕਿ ਅਸੀਂ ਪਰਮੇਸ਼ਰ ਨਾਲ ਆਪਣੀਆਂ ਗੱਲਾਂ ਸਾਂਝੀਆਂ ਕਰਦੇ ਹਾਂ ਕਿ ਇਹ ਪਿਤਾ, ਅੱਜ ਮੈਂ ਆਹ ਕੰਮ ਕੀਤਾ, ਅੱਜ ਮੈਂ ਆਹ ਕੰਮ ਕੀਤਾ, ਪਰਮੇਸ਼ਰ ਆਹ ਕੀਤਾ, ਪਰਮੇਸ਼ਰ ਜੇ ਇਹ ਗਲਤੀਆਂ ਮੇਰੇ ਕੋਲ ਹੋ ਗਈਆਂ, ਪਰਮੇਸ਼ਰ ਤੂੰ ਮੈਨੂੰ ਮਾਫ ਕਰ। ਹਾਲੇਲੂਇਆ। ਇਹ ਤੁਹਾਡੀ ਪੱਕੀ ਨੀਂਹ ਉੱਤੇ ਆ ਕਿ ਤੁਸੀਂ ਤੁਹਾਡਾ ਸੰਬੰਧ ਕਿੱਦਾਂ ਦਾ ਪਰਮੇਸ਼ਰ ਦੇ ਨਾਲ। ਹਾਲੇਲੂਇਆ। ਜਿੱਦਾਂ ਦਾ ਪਰਮੇਸ਼ਰ ਨਾਲ ਤੁਹਾਡਾ ਸੰਬੰਧ ਆ, ਅਗਰ ਦ੍ਰਿੜ ਤੁਹਾਡਾ ਸੰਬੰਧ ਆ, ਦ੍ਰਿੜ ਤੁਹਾਡਾ ਭਰੋਸਾ ਆ, ਤਾਂ ਯਿਸੂ ਨੇੜੇ ਆ, ਤਾਂ ਪਰਮੇਸ਼ਰ ਦਾ ਪਿਆਰ ਜਿਹੜਾ ਆ ਸਾਡੇ ਜੀਵਨਾਂ ਵਿੱਚ ਫੇਰ ਕੀ ਹੋਵੇਗਾ? ਕਿਰਿਆਸ਼ੀਲ ਹੋਵੇਗਾ, ਕਿਰਿਆ ਕਰੇਗਾ ਪ- ਪ- ਉਹਦਾ ਪਰਮੇਸ਼ਰ ਦਾ ਪਿਆਰ ਉਮੜੇਗਾ। ਹਾਲੇਲੂਇਆ। ਤੁਸੀਂ ਰੋਮੀਆਂ ਦੀ ਕਿਤਾਬ ਅੱਠ ਅਧਿਆਏ ਜਦੋਂ ਅਸੀਂ ਉਹਦੀ ਅਠਾਈ ਆਇਤ ਪੜ੍ਹਦੇ ਹਾਂ, ਉਸ ਜਗ੍ਹਾ ਤੇ ਇਸ ਤਰ੍ਹਾਂ ਲਿਖਿਆ ਹੋਇਆ, ਅਸੀਂ ਜਾਣਦੇ ਹਾਂ ਭਾਈ ਜਿਹੜੇ ਪਰਮੇਸ਼ਰ ਨਾਲ ਪ੍ਰੇਮ ਰੱਖਦੇ ਹਨ, ਸਾਰੀਆਂ ਬਾਤਾਂ ਰਲ ਕੇ ਉਹਨਾਂ ਦਾ ਭਲਾ ਕਰਦੀਆਂ ਹਨ, ਅਰਥਾਤ ਉਹਨਾਂ ਦਾ ਜਿਹੜੇ ਪਰਮੇਸ਼ਰ ਦੀ ਮਨਸ਼ਾ ਦੇ ਅਨੁਸਾਰ ਸੱਦੇ ਹੋਏ ਆ। ਹਾਲੇਲੂਇਆ। ਪੌਲਸ ਕੀ ਕਹਿੰਦਾ? ਅਸੀਂ ਜਾਣਦੇ ਹਾਂ ਕਿ ਜਿਹੜੇ ਪਰਮੇਸ਼ਰ ਨੇ ਸ਼ੁਭ ਕੰਮਾਂ ਲਈ ਬੁਲਾਏ ਹੋਏ ਆ, ਸੱਦੇ ਹੋਏ ਆ। ਹਾਲੇਲੂਇਆ। ਜਿਨ੍ਹਾਂ ਦਾ ਪ੍ਰੇਮ ਪਰਮੇਸ਼ਰ ਦੇ ਨਾਲ ਆ, ਪਿਆਰ ਪਰਮੇਸ਼ਰ ਦੇ ਨਾਲ ਆ। ਪ੍ਰਭੂ ਨੇ ਸਾਡੇ ਨਾਲ ਪਿਆਰ ਕੀਤਾ, ਉਹਨੇ ਆਪਣਾ ਮਤਲਬ ਆਪਣੀ ਜਾਨ ਸਾਡੇ ਲਈ ਕੁਰਬਾਨ ਕਰ ਦਿੱਤੀ। ਅਸੀਂ ਕਿੰਨਾ ਪਿਆਰ ਕਰਦੇ ਆ ਪ੍ਰਭੂ ਨੂੰ? ਹਾਲੇਲੂਇਆ। ਕਿੰਨੇ ਹੌਕੇ ਭਰ ਭਰ ਕੇ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਦੇ ਆ, ਕਿੰਨੇ ਹੌਕੇ ਭਰ ਭਰ ਕੇ ਪਰਮੇਸ਼ਰ ਦੇ ਅੱਗੇ ਬੇਨਤੀਆਂ ਕਰਦੇ ਆ ਕਿ ਪਰਮੇਸ਼ਰ ਤੇਰੀ ਮਹਿਮਾ ਹੋਵੇ, ਤੇਰੀ ਵਡਿਆਈ ਹੋਵੇ, ਤੇਰੇ ਕੰਮ ਹੋਣ। ਹਾਲੇਲੂਇਆ। ਕਿੰਨਾ ਲਗਾਅ ਸਾਡਾ ਪਰਮੇਸ਼ਰ ਦੇ ਨਾਲ ਆ, ਕਿੰਨਾ ਭਰੋਸਾ ਸਾਡਾ ਪਰਮੇਸ਼ਰ ਦੇ ਉੱਤੇ ਆ। ਕਿਉਂਕਿ ਪੌਲਸ ਕਹਿੰਦਾ, ਅਸੀਂ ਜਾਣਦੇ ਹਾਂ ਭਾਈ ਜਿਹੜੇ ਪਰਮੇਸ਼ਰ ਨਾਲ ਪ੍ਰੇਮ ਰੱਖਦੇ ਹਨ, ਸਾਰੀਆਂ ਬਾਤਾਂ ਰਲ ਕੇ ਉਹਨਾਂ ਦਾ ਕੀ ਕਰਦੀਆਂ? ਫਿਰ ਤੁਹਾਡਾ ਭਲਾ ਹੋਣਾ ਆ। ਹਾਲੇਲੂਇਆ। ਅਗਰ ਪ੍ਰੇਮ ਪਰਮੇਸ਼ਰ ਨਾਲ ਪ੍ਰੇਮ ਰੱਖਦੇ ਆ ਨਾ, ਪਰਮੇਸ਼ਰ ਨੇ ਜਗਤ ਨਾਲ ਪਿਆਰ ਕੀਤਾ ਆ, ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਕੁਰਬਾਨ ਕਰ ਦਿੱਤਾ ਕਿ ਜਿਹੜਾ ਉਸ ਤੇ ਈਮਾਨ ਲਿਆਵੇ ਨਾਸ਼ ਨਾ ਹੋਵੇ, ਸਗੋਂ ਸਦੀਪਕ ਜੀਵਨ ਪਾਵੇ। ਅਗਰ ਤੁਸੀਂ ਪਰਮੇਸ਼ਰ ਨਾਲ ਪਿਆਰ ਕਰਦੇ ਅੱਜ ਤੋਂ, ਹਾਲੇਲੂਇਆ, ਕਿਉਂਕਿ ਕਾਫੀ ਸਮਾਂ ਹੋ ਗਿਆ, ਬੀਤ ਗਿਆ ਆ, ਪਰ ਅੱਜ ਤੋਂ ਹੀ ਜੇ ਤੁਸੀਂ ਪਰਮੇਸ਼ਰ ਨਾਲ ਪਿਆਰ ਕਰਦੇ ਆ ਨਾ, ਤੇ ਸਾਰੀਆਂ ਬਾਤਾਂ ਰਲ ਕੇ ਤੁਹਾਡਾ ਕੀ ਕਰਨਗੀਆਂ? ਭਲਾ ਕਰਨਗੀਆਂ। ਔਰ ਬਚਨ 'ਚ ਲਿਖਿਆ ਅੱਗੇ ਜਦੋਂ, ਉਹਨਾਂ ਦਾ ਜਿਹੜੇ ਪਰਮੇਸ਼ਰ ਦੀ ਮਨਸ਼ਾ ਅਨੁਸਾਰ ਸੱਦੇ ਹੋਏ ਆ। ਨਾਲ ਹੀ ਕਹਿੰਦਾ ਉਹਨਾਂ ਦਾ ਭਲਾ ਕਰਨਗੀ ਕਰਨਗੀਆਂ ਕਿ ਜਿਹੜੀਆਂ ਪਰਮੇਸ਼ਰ ਦੀ ਮਨਸ਼ਾ ਦੇ ਅਨੁਸਾਰ ਸੱਦੇ ਹੋਏ ਆ। ਕਿਉਂਕਿ ਬਚਨ 'ਚ ਲਿਖਿਆ ਪਰਮੇਸ਼ਰ ਨੇ ਤੁਹਾਨੂੰ ਚੁਣਿਆ ਹੋਇਆ ਆ, ਸੱਦਿਆ ਹੋਇਆ ਆ, ਬੁਲਾਇਆ ਹੋਇਆ ਆ। ਹੁਣ ਸਾਡਾ ਫਰਜ਼ ਬਣਦਾ ਕਿ ਅਸੀਂ ਪਰਮੇਸ਼ਰ ਨਾਲ ਪਿਆਰ ਕਰੀਏ। ਹਾਲੇਲੂਇਆ। ਔਰ ਪਰਮੇਸ਼ਰ ਨਾਲ ਪਿਆਰ ਕਰਨ ਦਾ ਇਹ ਆ ਕਿ ਪਰਮੇਸ਼ਰ ਦੇ ਕੰਮ ਕਰਨੇ। ਹਾਲੇਲੂਇਆ। ਔਰ ਪਰਮੇਸ਼ਰ ਦੇ ਕੰਮ ਇਹ ਆ ਕਿ ਉੱਠਦੇ ਬੈਠਦੇ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਵਡਿਆਈ ਕਰਨੀ ਆ, ਆਪਣੀ ਮਿਨਿਸਟਰੀ ਲਈ ਪ੍ਰਾਰਥਨਾ ਕਰਨੀ ਆ, ਆਪਣੇ ਦਾਸ ਔਰ ਦਾਸੀਆਂ ਲਈ ਪ੍ਰਾਰਥਨਾ ਕਰਨੀ ਆ, ਸੰਤ ਸੇਵਕਾਂ ਲਈ ਪ੍ਰਾਰਥਨਾ ਕਰਨੀ ਆ ਕਿ ਪਰਮੇਸ਼ਰ, ਬੋਲ ਕੇ ਕਰਨੀ ਪ੍ਰਾਰਥਨਾ ਤੁਸੀਂ। ਹਾਲੇਲੂਇਆ। ਕਿ ਪਰਮੇਸ਼ਰ ਤੂੰ ਵੱਧ ਮੇਰੇ ਪਰਮੇਸ਼ਰ। ਹਾਲੇਲੂਇਆ। ਇਹ ਆ ਪਰਮੇਸ਼ਰ ਨਾਲ ਪਿਆਰ। ਇਹ ਨਹੀਂ ਹੈਗਾ ਫੋਕਾ ਅਸੀਂ ਪਿਆਰ ਕਰੀ ਜਾਂਦੇ, ਹਾਲੇਲੂਇਆ, ਪਰ ਦਿਲ ਵਿੱਚ ਅਸੀਂ ਕੁਛ ਰੱਖਿਆ ਹੋਇਆ ਆ, ਐਦਾਂ ਨਹੀਂ। ਅੰਦਰੋਂ ਸਾਫ਼ ਹੋ ਕੇ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਵਡਿਆਈ ਕਰਨੀ ਹੈ, ਪਰਮੇਸ਼ਰ ਦੇ ਨਾਲ ਪਿਆਰ।
ਹਾਲੇਲੂਇਆ। ਪਿਆਰ ਜਿਹੜਾ ਦਿਖਾਇਆ ਨਹੀਂ ਜਾਂਦਾ। ਹਾਲੇਲੂਇਆ। ਇੱਕ ਪਿਆਰ ਜਿਹੜਾ ਪਰਮੇਸ਼ਰ ਦੇ ਨਾਲ ਦਿਖਾ ਨਹੀਂ ਹੁੰਦਾ, ਪਰ ਕੰਮਾਂ ਦੇ ਦੁਆਰਾ ਤੁਸੀਂ ਉਹਨੂੰ ਦੱਸੋ ਕਿ ਅਸੀਂ ਤੇਰੇ ਨਾਲ ਪਿਆਰ ਕਰਦੇ ਹਾਂ। ਹਾਲੇਲੂਇਆ। ਫਿਰ ਸਾਰੀਆਂ ਬਾਸਾਂ ਨੇ ਰਲ ਕੇ ਤੁਹਾਡਾ ਭਲਾ ਕਰਨਾ ਸ਼ੁਰੂ ਕਰ ਦੇਣਾ, ਸਾਰੇ ਕੰਮ ਹੋਣੇ ਸ਼ੁਰੂ ਹੋ ਜਾਣੇ ਆ। ਹਾਲੇਲੂਇਆ। ਕਿਉਂਕਿ ਤੁਸੀਂ ਪਰਮੇਸ਼ਰ ਦੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਤੇ ਬਾਸਾਂ ਨੇ ਰਲ ਕੇ ਤੁਹਾਡਾ ਭਲਾ ਕਰਨਾ ਸ਼ੁਰੂ ਕਰ ਦੇਣਾ। ਔਰ ਬਚਨ ਨੇ ਕਿਹਾ, ਪਰਮੇਸ਼ਰ ਦੀ ਮਨਸਾ ਦੇ ਅਨੁਸਾਰ ਜਿਹੜੇ ਸੱਦੇ ਗਏ ਆ, ਪਰਮੇਸ਼ਰ ਉਹਨਾਂ ਦਾ ਕੀ ਕਰਦਾ ਆ? ਭਲਾ ਕਰਦਾ ਆ। ਜਦੋਂ ਅਸੀਂ ਥੋੜਾ ਅੱਗੇ ਚੱਲਦੇ ਆ, ਅੱਠ ਦੀ ਜਦੋਂ ਬੱਤੀ ਪੜ੍ਹਦੇ ਆ, ਕਹਿੰਦੇ ਜਿਹਨੇ ਆਪਣੇ ਪੁੱਤ ਦਾ ਜਿਹਨੇ ਆਪਣੇ ਪੁੱਤ ਦਾ ਵੀ ਸਰਫਾ ਨਾ ਕੀਤਾ, ਸਗੋਂ ਉਹਨੂੰ ਅਸਾਂ ਸਭਨਾਂ ਦੇ ਲਈ ਦਿੱਤਾ, ਸੋ ਉਹਦੇ ਨਾਲ ਸਾਰੀਆਂ ਬਾਸਾਂ ਵੀ ਸਾਨੂੰ ਕੀਕਰ ਨਾ ਬਖਸ਼ੇਗਾ? ਹਾਲੇਲੂਇਆ। ਦੇਖੋ, ਪ੍ਰਭੂ ਪਰਮੇਸ਼ਰ ਨੇ ਆਪਣੇ ਇਕਲੌਤੇ ਪੁੱਤਰ ਦਾ ਵੀ ਸਰਫਾ ਨਹੀਂ ਕੀਤਾ ਸਾਡੀ ਖਾਤਰ। ਹਾਲੇਲੂਇਆ। ਫਿਰ ਉਹ ਸਾਡੇ ਨਾਲ ਇੰਨਾ ਪਿਆਰ ਕਰਦਾ, ਦੁਨੀਆ ਦੀਆਂ ਬਾਸਾਂ ਕਿਉਂ ਨਹੀਂ ਸਾਨੂੰ ਦੇਵੇਗਾ ਉਹ? ਕਿਉਂ ਨਹੀਂ ਬਖਸ਼ੇਗਾ ਸਾਨੂੰ? ਹਾਲੇਲੂਇਆ। ਕਿਉਂਕਿ ਪਰਮੇਸ਼ਰ ਸਾਡਾ ਸਾਨੂੰ ਪਿਆਰ ਕਰਨ ਵਾਲਾ ਪਰਮੇਸ਼ਰ ਆ। ਪਰਮੇਸ਼ਰ ਦਾ ਸਾਡਾ ਸਾਨੂੰ ਪਰਮੇਸ਼ਰ ਬਖਸ਼ਣ ਵਾਲਾ ਪਰਮੇਸ਼ਰ ਆ। Hallelujah, hallelujah.